ਹੈ ਅੰਮੀ, ਅੱਗੇ ਗੱਲ ਗੱਲ ਤੇ ਐਂ ਕਾਹਤੋਂ ਕਹਿੰਦੇ ਹੁੰਦੇ ਸੀ, ਨੀ ਬੋਲਗੇ, ਵੇ ਬੋਲਗੇ? ਕਿਉਂਕਿ ਨਾ ਮੈਨੂੰ ਐਂ ਲੱਗਦਾ ਹੁੰਦਾ ਸੀ ਕਿਤੇ ਵੀ ਨਾਂ ਗਾ ਬੋਲੀ, ਮੇਰੇ ਤਾਇਆ ਫੌਜੀ ਨਾ ਐਂ ਆਂਹਦਾ ਹੁੰਦਾ ਸੀ ਬੋਲਗੇ, ਤੇ ਅਸੀਂ ਵੀ ਪਿੱਛੇ ਬੋਲੀ ਆਂਹਦੇ ਬੋਲੀ ਤਾਈ, ਕਿ ਸਾਡੇ ਪਾਸੇ ਕਿਤੇ ਸੱਚੀ ਬੋਲੀ ਸੀਗੀ ਉਹ।
ਨਹੀਂ, ਬੋਲੀ ਕਾਹਨੂੰ, ਊਈਂ ਨਾਂ ਬੋਲੀ ਕਹਿੰਦੇ ਹੁੰਦੇ ਸੀ।
ਹਾਂ, ਜੇ ਮਾਮਿਆਂ ਦੇ ਵੇ ਬੋਲਿਆ।
ਹਾਂ, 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 ਬੋਲੀ ਊਈਂ ਬੋਲੀ ਕਹਿੰਦੇ ਸੀ, ਮੇਰੇ ਬਾਪੂ ਵੀ ਬੋਲੀ ਕਹਿੰਦਾ ਹੁੰਦਾ।
ਅੱਛਾ।
ਤੇ ਬੇਬੇ ਵੀ ਬੋਲਾ ਕਹਿ ਦਿੰਦੀ, ਬੋਲਿਆ ਗੱਲ ਸੁਣੀ। ਤੇ ਮੁੜ ਕੇ ਉਹ ਦੂਜੇ ਤਾਏ ਚਾਚੇ ਤਾਂ ਹੁੰਦੇ, ਭੈੜਿਆ ਗੱਲ ਸੁਣ ਲਾ। ਮੇਰੇ
ਕਿਹੜੀ ਕੁੜੀ ਐਸੀ ਜਿਹੜੀ ਆਂਹਦੀ ਸੀ ਟੱਬਰ ਬੋਲਿਆ ਆਂਦਾ?
ਹੈਂ? ਉਹ ਤਾਂ ਸੋਨੀ ਦੀ ਕੁੜੀ।
ਅੱਛਾ।
ਉਹ ਆਂਹਦੀ ਮੈਂ ਬਲਬੀਰ ਕੇ ਘਰੇ ਭੇਜਤੀ।
ਹਾਂ।
ਆਖੇ ਦੇਖੀਂ ਨਾ ਬੋਲੀ ਨੂੰ ਪੁੱਛ ਕੇ ਆ ਵੀ ਆਪਾਂ ਮੇਲੇ ਚੱਲਣਾ ਹੈ ਗੰਗਾ ਦੇ। ਤੇ ਉਹ ਆਂਹਦੀ ਬੋਲੇ ਨੂੰ ਪਤਾ, ਬੋਲੇ ਕੋਲੇ ਆਈ ਬਲਬੀਰ ਕੋਲੇ, ਤਾਂ ਉਹ ਆਂਹਦਾ ਬੋਲੀ ਨੂੰ ਪਤਾ, ਉਹ ਆਂਹਦਾ ਘਰੇ ਜਾ ਵੜੀ, ਆਂਹਦੀ ਮੈਂ ਨਹੀਂ ਜਾਂਦੀ ਮੰਮੀ, ਉਹ ਤਾਂ ਬੋਲੇ ਆ, ਉਹਨਾਂ ਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ। ਨਹੀਂ ਆਂਹਦੇ ਬੋਲੇ ਨਹੀਂ ਉਹ, ਉਹ ਊਂ ਆਂਹਦੇ ਆ ਬੋਲੇ। ਹਾਂ, ਊਂ ਵੀ ਇੱਕ ਦੂਜੇ ਨੂੰ ਬੋਲਾ ਆਂਹਦੇ ਆ, ਨਾਂ ਨਹੀਂ ਲੈਂਦੇ, ਊਂ ਨਹੀਂ ਕਹਿੰਦੇ। ਤੇ ਉਹ ਮੁੜ ਕੇ ਤੇ ਫੇਰ ਭਾਈ ਆਂਹਦੀ ਮੈਂ ਨਹੀਂ ਜਾਂਦੀ, ਤੂੰ ਸੱਦਣਾ ਸੱਦ ਲੈ। ਫੇਰ ਆਂਹਦੀ ਆਪਾਂ ਤਾਂ ਚੱਲ, ਆਪਾਂ ਚੱਲਦੇ ਆਂ ਇਕੱਲੇ।
ਉਹੀ ਗੱਲ ਅੱਗੇ ਵੀ ਉਹੀ ਆ ਬਸ।
ਹਾਂ, ਇਕੱਲੇ।
ਵੇ ਬੋਲਿਆ ਜੇ ਬਾਅਦ ਜਾਂ ਜਵਾਕ ਨੂੰ ਕਹਿੰਦੇ ਫਲਾਨੇ ਜਾ ਤੇਰਾ ਪਾਪੇ ਨੂੰ।
ਹਾਂ, ਹਾਂ, ਹਾਂ। ਹਾਂ, ਪਾਪੇ ਨੂੰ ਸੱਦ ਲਾ, ਹਾਂ, ਆਵਦੇ ਬਾਪੂ ਨੂੰ, ਬਾਪੂ ਕਹਿੰਦੇ ਸੀ।
ਜਾਂ ਜੇ ਵੱਡੇ ਮੁੰਡੇ ਦਾ ਨਾਂ ਛਿੰਦਾ, ਛਿੰਦੇ ਦਾ ਬਾਪੂ।
ਹਾਂ, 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 ਬਸ ਫਲਾਨੇ ਦਾ ਬਾਪੂ ਕਹਿੰਦੇ, ਆਹ ਭੋਲੇ ਦਾ ਪਾਪਾ, ਆਹ ਨਾਜਰ ਮੀਂਹ ਵਾਲੀ ਭੋਲੇ ਦਾ ਪਾਪਾ ਆਂਹਦੀ ਹੁੰਦੀ ਜ਼ਿਆਦੇ।
ਹਾਂ, ਤੇ ਬੰਦਾ ਆਖੂਗਾ ਰਾਣੀ ਦੀ ਮਾਂ।
ਹਾਂ, ਹਾਂ, ਹਾਂ।
ਫਲਾਨੇ ਦੀ ਮਾਂ, ਕੁੜੀ, ਉਹ ਉਹਨਾਂ ਨਾਂ ਲੈ ਕੇ ਕਹਿ
ਹਾਂ, ਹਾਂ, ਕੁੜੀ ਜਵਾਕਾਂ ਦੇ ਨਾਂ ਲੈ ਜਾਂਦੇ, ਤੇ ਜਾਂ ਬਸ ਬੋਲੇ, ਬੋਲੇ ਕਹਿੰਦੇ, ਹਾਂ, ਬੋਲੇ ਕਹਿੰਦੇ।
ਹਾਂ, ਜਾਂ ਮੁੰਡੇ ਦਾ। ਤੇ ਜਿਹੜੀਆਂ ਬੁੜੀਆਂ ਆਪਸ ਵਿੱਚ ਆਵਾਜ਼ਾਂ ਮਾਰਦੀਆਂ, ਫੌਜਣ, ਉਹ ਫੌਜਣ ਕਾਹਤੋਂ ਆਂਹਦੇ ਹੁੰਦੇ?
ਮਾਰਦੀਆਂ, ਹਾਂ, ਹਾਂ, ਫੌਜਣ ਨਾਂ ਲੈ ਦਿੰਦੇ ਬਸ।
ਫੌਜੀ ਦੇ ਘਰ ਵਾਲੀ ਹੁੰਦੀ ਤਾਂ
ਹਾਂ, ਹਾਂ, ਉਹਨੂੰ ਫੌਜਣ ਕਹਿ ਦਿੰਦੇ ਆ, ਜੇ ਫੌਜੀ ਮੁੰਡਾ ਹੋਵੇ ਭਾਈ, ਜੇ ਕੋਈ ਪਟਵਾਰਨ, ਉਹਨੂੰ ਪਟਵਾਰਨ ਕਹਿੰਦੇ ਆ।
ਪਟਵਾਰੀ ਲੱਗਿਆ, ਪਟਵਾਰਨ।
ਹਾਂ, ਉਹਨੂੰ
ਨਹੀਂ, ਜੇ ਬੁੜੀ ਪਟਵਾਰਨ ਲੱਗੀ ਹੋਵੇ ਤਾਂ ਬੰਦੇ ਨੂੰ ਤਾਂ ਨਹੀਂ ਕਹਿੰਦੇ ਵੀ ਪਟਵਾਰੀ ਹੈ ਨਾ?
ਹਾਂ, ਨਾ, ਬੁੜੀ ਨੂੰ ਕਹਿੰਦੇ, ਬੰਦੇ ਨੂੰ ਨਹੀਂ ਕਹਿੰਦੇ ਪਟਵਾਰੀ।
ਹਾਂ।
ਹਾਂ, ਬੁੜੀਆਂ ਬਥੇਰੀਆਂ ਲੱਗੀਆਂ ਪਟਵਾਰਨ।
ਉਹੀ ਗੱਲ ਆ ਨਾ, ਜੇ ਬੁੜੀ ਕੁਛ ਲੱਗੀ ਹੋਵੇ ਨਾ, ਵੀ ਬੰਦਾ ਕੁਛ ਲੱਗਿਆ, ਫਿਰ ਬੁੜੀ ਨੂੰ ਆਪਣੇ ਆਪ ਕਹਿ ਦਿੰਦੇ ਹੈਗੇ।
ਜੇ ਥਾਣੇਦਾਰ ਲੱਗਿਆ ਤਾਂ ਉਹਨੂੰ ਥਾਣੇਦਾਰਨੀ ਕਹਿ ਦਿੰਦੇ ਆ। ਥਾਣੇਦਾਰਨੀ ਆ, ਬਸ ਐਂ। ਅਗਲੇ ਤਾਂ ਐਂ ਬੋਲਦੇ, ਗੱਲਾਂ ਕਰਦੇ। ਤੇ ਬਾਕੀ ਦਾ ਹੋਰ।
ਜਾਂ ਕੋਈ ਪਿੰਡਾਂ ਦੇ ਨਾਂ ਨਾ ਹੁੰਦਾ ਹੁੰਦਾ ਸੀ, ਜਿਹਦੇ ਪੇਕੇ ਹੁੰਦੇ ਉੱਥੋਂ ਵਾਲੀ।
ਹਾਂ, ਨਾਂ ਲੈ ਦਿੰਦੇ, ਹਾਂ, ਵੀ ਮਸ਼ਾਹਪੁਰ ਵਾਲੀ, ਉਹ ਇਹਨੂੰ ਮਸ਼ਾਹਪੁਰ ਵਾਲੀ ਕਹਿੰਦੇ ਵਕੀਲ ਦੀ।
ਹਾਂ, ਕਿਤੋਂ ਮਰਜ਼ੀ ਦੀ ਹੁੰਦੀ ਆ, ਉੱਥੋਂ ਵਾਲੀ ਕਹਿ ਦਿੰਦੇ।
ਹਾਂ, ਨਾ ਰਾਮਣ ਬਾਸ ਵਾਲੀ ਕਹਿ ਦਿੰਦੇ ਆ ਉਹਨੂੰ।
ਹਾਂ, ਹਾਂ।
ਐਂ ਨਾਂ ਲੈ ਦਿੰਦੇ ਆ, ਮੂੰਹ ਨਹੀਂ ਨਾਂ ਲੈਂਦੇ।
ਮੇਰਾ ਦਾਦਾ ਆਂਦਾ ਹੁੰਦਾ ਸੀ ਮੇਰੀ ਮੰਮੀ ਨੂੰ ਮਲੋਟ ਵਾਲੀ।
ਹਾਂ ਹਾਂ, ਨਾ ਉਹ ਆਏ ਨੀ ਆਦੇ ਫਲਾਨੇ ਦੀ ਬਹੂ ਨੀ ਆਦੇ ਬਾਣੀਏ ਤੇ ਇਹਦਾ ਆਪਾਂ ਦੇ ਨਾ, ਇਹ ਤਾਂ ਸਾਡੀ ਮੇਰੀ ਬਹੂ, ਆਪਣੇ ਜੱਟ ਨੀ ਬਹੂ ਆਦੇ।
ਜੱਟ ਕੀ ਆਂਦੇ ਹੁੰਦੇ ਸੀ?
ਜੱਟ ਤਾਂ ਆਹੀ ਆਦੇ ਹੁੰਦੇ ਫਲਾਨੇ ਵਾਲੀ, ਜਿਵੇਂ ਹੁਣ ਆਪਾਂ ਨਾਂ ਲੈ ਦਿੰਦੇ ਆ ਫਲਾਨੇ, ਹਾਂ ਹਾਂ, ਕਿੱਥੋਂ ਦੀ ਹੋਵੇ ਉਸ ਪਿੰਡ ਦਾ ਨਾਂ ਲੈ ਦਿੰਦੇ ਆ।
ਕਿੱਥੋਂ ਦੀ ਹੋਵੇ।
ਬੇਬੇ ਨੂੰ ਖਿਲਣ ਵਾਲੀ ਕਹਿ ਦਿੰਦੇ ਸੀ, ਪੁਰਾਣੇ ਬੰਦੇ ਵੀ ਐਂ ਕਹਿੰਦੇ ਹੁੰਦੇ ਸੀ। ਹਾਂ, ਤੇ ਕੋਰ ਦੀ ਮਾਂ ਨੂੰ ਸੁੱਕ ਲੱਦੀ ਵਾਲੀ ਕਹਿ ਦਿੰਦੇ ਸੀ, ਸੁੱਕ ਲੱਦੀ ਵਾਲੀ।
ਗੱਲ ਤਾਂ ਉਹੀ ਆ, ਪੇਕਿਆਂ ਤੋਂ ਨਾਂ ਯਾਦ ਕਰਿਆ ਜਾਂਦਾ ਸੀ ਔਰਤ ਨੂੰ, ਪੇਕਿਆਂ ਤੋਂ ਪਹਿਚਾਣ ਹੁੰਦੀ ਸੀ ਫਲਾਨੇ ਵਾਲੀ।
ਤੇ ਭਾਨੂ ਦੀ ਮਾਂ ਨੂੰ ਤਾਜੋ ਵਾਲੀ ਕਹਿ ਦਿੰਦੇ ਸੀ, ਤੇ ਨੰਜੀ ਦੀ ਮਾਂ ਨੂੰ ਸੰਗਤ ਵਾਲੀ ਕਹਿ ਦਿੰਦੇ ਸੀ। ਤੇ ਇਸ
ਜਿਵੇਂ ਆਪਾਂ ਹੁਣ ਸੰਗਤ ਵਾਲੀ ਮਾਮੀ ਹਨਾ, ਦੇਖ ਲਾ ਉਹਨੂੰ ਸੰਗਤ ਵਾਲੀ ਤਾਂ ਕਹਿੰਦੇ ਵੀ ਸੰਗਤ ਪੇਕੇ ਆ ਨਾ।
ਹਾਂ, ਪੇਕੇ ਆ। ਆਹੋ, ਬਾਕੀ ਦਾ ਭੂਰੋ ਨੂੰ ਢਵਾਲੀ ਵਾਲੀ, ਤੇ ਇਹਨੂੰ ਵੇਖੀ ਨਾ ਜਸਮੇਲੋ ਨੂੰ ਤਾਈ ਲੱਗਦੀ ਸੀ ਚਾਚੀ, ਉਹਨੂੰ ਕਹਿ ਦਿੰਦੇ ਇੱਥੋਂ ਵਾਲੀ ਨਹੀਂ, ਉਹ ਪਿੰਡ ਦਾ ਨਾਂ ਕੀ ਸੀਗਾ, ਤਖਤਪੁਰੇ।
ਗੱਲ ਤਾਂ ਉਹੀ ਹੈ ਨਾ ਵੀ ਬੁੜੀਆਂ ਨੂੰ ਉਹਨਾਂ ਦੇ ਪੇਕਿਆਂ ਦੇ ਨਾਂ ਨਾਲ ਹੀ ਜਾਣਿਆ ਜਾਂਦਾ।
ਦੇ ਨਾਂ, ਹਾਂ, ਪੇਕਿਆਂ ਦੇ ਨਾਂ ਲੈਂਦੇ ਸੀ, ਪਤਾ ਲੱਗ ਜਾਂਦਾ ਵੀ ਹਾਂ ਆਹ ਫਲਾਨੇ ਆ। ਬਹੂਆਂ ਬੂਹਾਂ ਨਹੀਂ ਸੀ ਆਦੇ ਵੀ ਆਹ ਫਲਾਨੇ ਦੀ ਬਹੂ ਢੌਂਕੇ ਦੀ ਬਹੂ, ਹੁਣ ਤਾਂ ਕੋਈ ਸੌ ਚੋਂ ਆ ਤਾਂ ਆਖਰ ਕੋਈ ਆਦਾ ਹੀ ਨਹੀਂ ਇੰਨਾ।
ਹੁਣ ਵੀ ਨਹੀਂ ਆਂਦਾ ਵੈਸੇ ਤਾਂ ਕੋਈ।
ਤਾਂ ਹੀ ਤਾਂ ਹੈ। ਤੇ ਅੱਗੇ ਕੁੜੀ ਦੀ ਪਛਾਣ, ਵਿਆਹ ਦੀ ਪਛਾਣ ਆਉਂਦੀ ਹੁੰਦੀ ਸੀ ਵੀ ਦੂਰੋਂ ਉਹਦੇ ਪੰਜੇਬਾਂ ਪਾਈਆਂ ਹੁੰਦੀਆਂ, ਛਣਕ ਛਣਕ ਕਰਦੀ ਆਉਂਦੀ ਵੀ ਫਲਾਨੇ ਦੀ ਕੁੜੀ ਆਉਂਦੀ।
ਹੁਣ ਤਾਂ ਕੁਆਰੀਆਂ ਜ਼ਿਆਦਾ ਸਜੀਆਂ ਸਵਰੀਆਂ, ਵਿਆਹਾਂ ਨੀ ਇੰਨੀਆਂ ਸਜਦੀਆਂ।
ਹਾਂ, ਨਾ ਹੁਣ ਤਾਂ ਕੁਮਾਰੀਆਂ ਦਾ ਪਤਾ ਲੱਗਦਾ ਤੇ ਨਾ ਵਿਆਹੀਆਂ ਦਾ ਪਤਾ ਲੱਗਦਾ, ਪਛਾਣ ਹੀ ਨਹੀਂ।
ਹੁਣ ਤਾਂ ਵਿਆਹਾਂ ਦੇ ਵਿੱਚ ਅੱਗੇ ਸਾਨੂੰ ਪਾਪੇ ਨੇ ਦੇਖ ਮਹਿੰਦੀ ਨੀ ਕਦੇ ਹੱਥ ਤੇ ਲਾਉਣ ਦਿੱਤੀ।
ਜਿੱਦਣ ਪਾਉਣ ਦਿੰਦੇ ਸੀ।
ਹਾਂ, ਜਿੱਦਣ ਵਾਸੜੀਆ ਹੁੰਦਾ ਨਾ, ਉਦਣ ਵੀ ਕਦੇ ਨਾ ਲਾਉਣ ਦਿੰਦਾ, ਕਿਉਂ ਪਾਪਾ ਦਾ ਪਾਪਾ ਤਾਂ ਕੁੜੀਆਂ ਤੇ ਹੁਣ ਤਾਂ
ਨਾ ਮਹਿੰਦੀ ਲਾਉਣ ਦਿੰਦੇ ਸੀ, ਨਾ ਆ ਸਵੈਟਰਾਂ ਪਾਉਣ ਦਿੰਦੇ ਸੀ, ਤੇ ਨਾ ਸੁਰਮਾ ਪਾਉਣ ਦਿੰਦੇ ਸੀ, ਤੇ ਨਾ ਸੁਰ
ਕੋਈ ਵੀ ਨਹੀਂ ਸੀ, ਨੌ ਪਾਲਸ਼ ਤਾਂ ਗੱਲੀ ਦੂਰ ਆ।
ਨੌ ਪਾਲਸ਼ਾਂ ਦਾ ਕਿਹੜਾ ਖਰੀਦ ਕੇ ਦਿੰਦਾ ਸੀ? ਹਾਂ, ਉਹ ਤਾਂ ਕਿਹੜਾ ਖਰੀਦਦਾ ਪੀਤੇ ਦਾ।
ਅੱਜ ਜਦੋਂ ਭਾਬੀ
ਪਾਲਸ਼ਾਂ ਸੁਰਖੀਆਂ ਨਹੀਂ ਕੋਈ ਖਰੀਦਦਾ ਸੀ।
ਪਤਾ ਵੀ ਸਾਡੇ ਭਾਬੀ ਵਰਗੀਆਂ ਨਾ, ਤੇ ਅਸੀਂ ਮਸਾਂ ਦੇ ਦੇ ਹੁੰਦੇ ਸੀ ਵੀ ਕਿਉਂ ਨੌ ਪਾਲਸ਼ਾਂ ਉਹਦੇ ਕੋਲੇ, ਵੱਡੀ ਗੱਲ ਲੱਗਦੀ ਹੁੰਦੀ ਸੀ ਵੀ ਉਹਦੇ ਕੋਲ ਨੌ ਪਾਲਸ਼ਾਂ।
ਨਾ ਅੱਗੇ ਦਾ ਮੇਕਅਪ ਦਾ ਸਮਾਨ ਨਹੀਂ ਖਰੀਦਦੇ ਸੀ, ਮੇਰਾ ਖਰੀਦਿਆ ਸੀ ਬਠਿੰਡੇ ਸਾਰਾ ਸਮਾਨ।
ਹਾਂ, ਤੇ
ਨਾ ਅੱਗੇ ਉਹੀ ਤੋਰਦੇ ਨੇ, ਕੋਈ ਸੁਰਖੀ ਸਰਖੀ ਨਹੀਂ ਲਾਉਂਦਾ ਸੀ, ਨਾ ਕੋਈ ਬਿੰਦੀ, ਕੁਛ ਨਹੀਂ ਸੀ, ਉਵੇਂ
ਭਾਬੀ ਹਰਾਂ ਵੇਲੇ ਮੈਂ ਦੇਖਿਆ ਸੀ ਨਾ ਆਇਆ।
ਹਾਂ, ਵੀ ਚਲ ਉਹਨਾਂ ਕੋਲੇ ਹੋਣਾ ਸੁਰਖੀ ਸਰਖੀਆਂ, ਲਾਉ ਪਾਸਾਂ ਬਾਹਰੀਆਂ, ਹੋਰ ਸਮਾਨ ਨਹੀਂ ਖਰੀਦਦੇ ਸੀ, ਰੇਖ ਨਹੀਂ ਖਰੀਦਦਾ ਸੀ।
ਜਿਵੇਂ ਹੁਣ ਤਾਂ ਕੁਆਰੀਆਂ ਹੁਣ ਤਾਂ ਕੁਆਰੀਆਂ ਕੁੜੀਆਂ
ਕੁੜੀਆਂ ਰਹਿੰਦੀ ਕਰਕੇ, ਤਾਂ ਜਾਣਦੀ ਸੀ। ਹਾਂ, ਹੁਣ ਤਾਂ ਸਾਰੀਆਂ ਵਿੱਚ ਦੱਬੀ ਫਿਰਦੀਆਂ।
ਹੁਣ ਤਾਂ ਏਡੇ ਏਡੇ ਝੁਮਕੇ ਕੁਆਰੀਆਂ ਦੇ, ਹੁਣ ਤਾਂ ਪਤਾ ਹੀ ਲੱਗਦਾ
ਹਾਂ, ਕੁਆਰੀਆਂ ਲਾ ਲੈਂਦੀਆਂ, ਝੁਮਕੇ ਪਾ ਲੈਂਦੀਆਂ, ਸੁਰਖੀਆਂ ਲਾ ਲੈਂਦੀਆਂ, ਨਹੁੰ ਪਾਸਾਂ ਤੇ ਮਹਿੰਦੀਆਂ, ਤੇ ਪਛਾਣ ਕੀ ਆਊ।
ਫੌਜੀ ਤਾਂ ਆਂਦਾ ਹੁੰਦਾ ਸੀ, ਕਹਿੰਦਾ ਪੁੱਤ ਧੀ ਪੁੱਤ ਨਾ ਸਾਦਾ ਹੋਵੇ ਤੇ ਵਿਆਹ ਵੇਲੇ ਰੰਗ ਰੂਪ ਜ਼ਿਆਦੇ ਚੜਦਾ ਹੈਗਾ, ਤੇ ਹੁਣ ਕੀ ਰੰਗ ਰੂਪ ਚੜਨਾ।
ਅੱਗੇ ਨਾ ਐ ਹੁੰਦਾ, ਜੌਆਂ ਦਾ ਆਟਾ ਵਿੱਚ ਪਾ ਲੈਂਦੇ ਤੇ ਇਹਦਾ ਆਟਾ ਪੀਂਦੇ ਮੈਦਾ, ਕਣਕ ਦਾ ਹੀ ਪਾ ਲੈਂਦੇ, ਪੀਹ ਲੈਂਦੇ ਵਿੱਚ ਰਲਾ ਕੇ, ਤੇ ਵਿੱਚ ਰਲਾਉਂਦੇ ਆਹ ਬੇਸਣ, ਤੇ ਫਿਰ ਉਹ ਬਟਣਾ ਲਾਉਂਦੇ, ਇੰਨਾ ਰੂਪ ਚੜ੍ਹਦਾ ਸੀ, ਰੰਗ ਆਹ ਬਿਊਟੀ ਪਾਰਲਰ ਵਾਲੀਆਂ ਪਾਣ ਨਹੀਂ ਦੇ ਸਕਦੀਆਂ ਸੀ ਜਿੰਨਾ ਉਹਦੇ ਹੁੰਦੇ ਸੀ।
ਜਦੋਂ ਕੁੜੀਆਂ ਵਿਚਾਰੀਆਂ ਲਿਬੜੀਆਂ ਤਿਬੜੀਆਂ ਰਹਿੰਦੀਆਂ ਸੀ, ਸਜਦੀਆਂ।
ਇੰਨਾ ਉਹ ਨਾ ਮਹੀਨਾ ਨਹੀਂ ਜਾਂਦਾ ਸੀ ਉਹਦੇ, ਆਹ ਬਟਣਾ ਹੀ ਇਹੋ ਜਿਹਾ ਚੀਜ਼ ਸਾਰੇ ਮੂੰਹ ਮਲ, ਬਾਹਾਂ ਮਲ, ਹੱਥਾਂ ਪੈਰਾਂ ਤੇ ਮਾਲਾ ਹੁੰਦੇ, ਨਾਈ ਨੂੰ ਮੈਲ ਲਾ ਦੇ ਸਾਰੇ।
ਹੁਣ ਤਾਂ ਕੁੜੀਆਂ ਫਿਰ ਨਿੱਤ
ਜੇ ਮੁੰਡੇ ਦੇ ਜਾਂ ਕੁੜੀ ਦੇ ਵੇਖ, ਕੁੜੀ ਫਿਰ ਨਹਾ ਤਾਂ ਆਪੇ ਲੈਂਦੀ ਵੀ ਉਹ ਮਲਦੇ ਸਾਰਾ ਕੁਛ, ਤੇ ਮੁੰਡੇ ਨੂੰ ਤਾਂ ਭਾਈ ਨਵਾ ਹੀ ਦਿੰਦੇ ਸੀ ਦੇਖ ਜਾ। ਤੇ ਹੁਣ ਤਾਂ ਕਿਹੜੇ
ਫਿਰ ਹੁਣ ਤਾਂ ਕੁੜੀਆਂ ਸਜ ਸਵਰ ਕੇ ਆਪ ਹੀ ਰਹਿੰਦੀਆਂ ਗੀਆਂ, ਮੈਲਾਂ ਕਿੱਥੇ ਆ ਹੁਣ?
ਤਾਂ ਹੀ ਤਾਂ ਰੂਪ ਨਹੀਂ ਚੜ੍ਹਦਾ।
ਤਾਂ ਹੀ ਤਾਂ ਫਿਰ ਉਹ ਅੱਗੇ ਮੰਮੀ ਤੂੰ ਐਂ ਦੇਖ, ਸਾਡੇ ਵੇਲੇ ਜਦੋਂ ਆਹ ਬਣਦੀਆਂ ਨੇ ਨਾ ਫੋਟੋਆਂ ਫਾਟਮਾਂ ਜਿਹੀਆਂ, ਤੇ ਬੁੜੀਆਂ ਕਿੰਨਾ ਇਕੱਠ ਕਰ ਲੈਂਦੀਆਂ ਸੀ ਦੇਖਣ ਦੀਆਂ ਮਾਰੀਆਂ ਉਦੋਂ ਹਨਾ, ਵੀ ਅਸੀਂ ਜੇ ਭਾਬੀ ਹੋਰਾਂ ਨੂੰ ਦੇਖਿਆ ਵੀ ਭਾਬੀ ਮਸਾਂ ਬਹੂਆਂ ਆਈਆਂ ਗੀਆਂ, ਲੋਕੀ ਕੰਧਾਂ ਉੱਤੋਂ ਦੀ ਦੇਂਦੇ। ਹੁਣ ਪੈਲਸ 'ਚ ਲੋਕੀ ਆਪ ਬੈਠੇ ਹੁੰਦੇ ਆ, ਉਹ ਪੈਲਸ ਵਿਆਹ ਵਾਲੇ ਕੰਨੀ ਕੋਈ ਨਹੀਂ ਦੇਂਦਾ ਹੁੰਦਾ।
ਨਾ ਕੋਈ ਨਾ ਦੇ ਦਾ ਕੋਈ।
ਫੋਟੋਆਂ ਖਿਚਾਈ ਜਾਂਦੇ, ਇਕੱਲੇ ਹੀ ਖਿਚਾਈ ਜਾਂਦੇ ਹੁੰਦੇ, ਕੋਈ
ਨਾ ਹੀ ਹੁਣ ਵਿਆਹੀ ਦੀ ਪਛਾਣ ਹੈ, ਥੱਲੇ ਕੋਈ ਸਿਕੰਦਰੀਆਂ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਅੱਗੇ ਪੰਜੇਬਾਂ ਹੁੰਦੀਆਂ ਸੀ ਏਡੀਆਂ ਭਾਰੀਆਂ ਤੇ ਘੁੰਗਰੂ ਚਮਿਆਰਾਂ ਦੇ ਸਾਡੇ ਕੁੜੀਆਂ ਨੂੰ ਵੇਖ ਲੈ ਪਾਉਂਦੀਆਂ ਹੁੰਦੇ, ਉਹ ਤੁਰ ਪਈ ਜਦੋਂ ਘਰੋਂ ਤੁਰਦੀ ਛਣਕ ਛਣਕ ਕਰਦੀ ਵੀ ਆਉਂਦੀ ਹੈ ਕੋਈ। ਤੇ ਹੁਣ ਕਿਹਦੀ ਪਛਾਣ ਹੈ? ਹੁਣ ਤਾਂ ਨਾ ਕੋਈ ਵਿਆਹੀਆਂ ਦੀ ਨਾ ਕੁਮਾਰੀਆਂ ਦੀ, ਕਾਸੇ ਦੀ ਪਛਾਣ ਨੀ, ਕੀ ਪਛਾਣ ਕਰ ਲੂ ਕੋਈ ਵਿੱਚ ਖੜੀਆਂ ਤੇ। ਅੱਗੇ ਸਭੇ ਸਾਲੀਆਂ ਖੜੀਆਂ, ਹੀਰ ਨਾ ਦੇਖੀ ਵਿੱਚ ਖੜੋਤੀ, ਵੀ ਕਿਉਂ ਹੀਰ ਦੇ ਸਾਰਾ ਕੁਛ ਪਾਇਆ ਹੁੰਦਾ ਸੀ ਸੱਗੀ ਫੁੱਲ, ਹੀਰ ਕਿੱਥੋਂ ਦਿਸੇ ਫੇਰ?
ਹਾਂ, ਜਦੋਂ ਹੁਣ ਸਭ ਦੇ ਪਾ ਛੱਡੇ ਆ।
ਹਾਂ, ਸਭ ਦੇ ਪਾਏ ਤੇ ਪਛਾਣ ਕੀ ਆਊਗੀ ਕਿਸੇ ਨੂੰ? ਹਾਂ, ਆਊਗੀ ਪਛਾਣ ਹੁਣ। ਤੇ ਰਸਾਂ 'ਚ ਹੁੰਦੇ ਸੀ ਆਉਂਦੀਆਂ ਡੋਲੀ, ਹੁਣ ਤਾਂ ਘਰ 'ਚ ਬਹਾ ਦੇ ਚਲੋ ਜੀ, ਨਾ ਕੋਈ ਵਿਆਹੀਆਂ ਦੀ ਪਛਾਣ। ਕੁਮਾਰੀਆਂ ਵੀ ਚੂੜੇ ਪਾ ਲੈਂਦੀਆਂ ਮੂਹਰੇ ਚਿੱਟੀਆਂ ਪਿੱਛੇ, ਤੇ ਵਿਆਹੀਆਂ ਵੀ ਉਦੋਂ ਚੂੜੇ ਚਾੜ੍ਹ ਕੇ ਬਹਿ ਜਾਣਗੀਆਂ, ਤੇ ਦੂਜੀ ਉਹਦੀ ਪਛਾਣ ਕੀ ਆਊ ਵਿਚਾਰੀ ਦੀ, ਵਿਆਹਲੀ ਦੀ। ਐਂ ਤਾਂ ਇਹ ਵਿਆਹਲੀ ਦੀ ਕੀ ਪਛਾਣ ਆਊ?
ਗੱਲ ਤਾਂ ਇਹੀ ਹੈ ਨਾ ਵੀ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਕੁਆਰੀਆਂ, ਉਹ ਵੀ ਪੂਰਾ ਸ਼ਿੰਗਾਰ ਕਰਦੀਆਂ ਨੇ।
ਸਾਰੀਆਂ ਲਾਉਣਾ, ਸੁਰਖੀਆਂ ਲਾਉਂਦੀਆਂ।
ਹਾਂ, ਤੇ ਵੀ ਅੱਗੇ ਪਿੰਡਾਂ ਦੀਆਂ ਆਪਾਂ ਦੇਖਦੇ ਵੀ ਵਿਆਹਾਂ ਦੇ ਵਿੱਚ ਵਹੁਟੀਆਂ ਦੇ ਲੱਗੀਆਂ ਹੁੰਦੀਆਂ, ਉਹ ਸਜੀਆਂ ਸਵਰੀਆਂ ਹੁੰਦੀਆਂ, ਫਲਾਨੇ ਦੀ ਬਹੂ ਉਹ ਆ, ਫਲਾਨੇ ਦੀ ਉਹ ਆ। ਹੁਣ ਕੁੜੀ ਦਾ ਤੇ ਪਤਾ ਨਹੀਂ ਲੱਗਦਾ ਪਿਆ।
ਨਹੀਂ ਪਤਾ ਨਾ, ਹੁਣ ਤਾਂ ਘੁੰਡ ਕੱਢਦੀਆਂ ਨੇ, ਹੁਣ ਕੀ ਪਛਾਣ ਆਊ ਕਿਸੇ ਦੀ? ਹੁਣ ਨਹੀਂ ਪਛਾਣ ਆ ਸਕਦੀ, ਨਾ ਵਿਆਹੀ ਦੀ, ਨਾ ਕੁਮਾਰੀ ਦੀ, ਤੇ ਨਾ ਬਹੂ ਦੀ, ਨਾ ਕੁੜੀ ਦੀ। ਹੁਣ ਕੀ ਪਛਾਣ ਕਰ ਲੂ ਕੋਈ?
ਉਹ ਤਾਂ ਅੱਗੇ ਸੀ।
ਅੱਗੇ ਪਤਾ ਲੱਗ ਜਾਂਦਾ ਸੀਗਾ ਵੀ ਉਹ
ਅੱਗੇ ਸੀ ਪਹਿਲਾਂ ਸੱਗੀ ਫੁੱਲ।
ਇੱਕ ਐਂ ਵੀ ਹੁੰਦਾ ਇਕੱਠ ਵੱਠ ਵਿੱਚ ਨੂੰ ਨਾ ਉੱਠ ਕੇ ਪੈਰੀ ਹੱਥ ਲਾ ਦਿੰਦੀ ਕਿਸੇ ਦੇ ਵੀ ਇਹ ਚਾਚੀ ਤਾਈ ਲੱਗਦੀ ਆ।
ਹਾਂ,
ਹੁਣ ਤਾਂ ਲਾਉਂਦੀਆਂ ਨੀ ਸਤਿ ਸ੍ਰੀ ਅਕਾਲ, ਮੋਢੇ
ਨਹੀਂ, ਪੈਰੀ ਹੱਥ ਤਾਂ ਖੈਰ ਲਾਉਂਦੀਆਂ ਹੁਣ ਵੀ ਲਾਉਂਦੀਆਂ।
ਬਹੁਤ ਘੱਟ ਆ ਅੱਗੇ ਨਾਲ।
ਉਹ ਬਾਹਲੀਆਂ ਤਾਂ ਨਹੀਂ ਲਾਉਂਦੀਆਂ ਤੇ ਪਰ ਲਾਉਂਦੇ ਪੈਰੀ ਹੱਥ ਤਾਂ ਨਿਆਉਂਦੇ ਨਿਆਉਂਦੇ ਐ। ਤੇ ਗੱਲ ਕਰ ਵੀ ਹੋਰ ਕੁਛ ਨਹੀਂ ਗਿਆ ਹੁਣ ਤਾਂ ਉਹ ਨੀਵੇਂ ਸਿਰਾਂ ਨਾ ਕੁਮਾਰੀ ਦਾ ਨਾ ਵਿਆਹੀ ਦਾ ਪਤਾ ਲੱਗੇ, ਕਿੱਥੋਂ ਪਤਾ ਲੱਗਦਾ?
ਖੁੱਲੇ ਵਾਲ ਆ ਸਭ ਦੇ।
ਹਾਂ, ਨਹੀਂ ਤਾਂ ਹੈ।
ਕਿਉਂਕਿ ਕਿਹੜਾ ਕੋਈ ਸਿਰ ਫਲਾਨੇ ਦਾ ਢਕਿਆ ਤੇ ਜਾਂ ਇਹਦਾ।